ਰਿਕਾਰਡ ਤੋੜ ਵੋਟਾਂ ਨਾਲ ਜਿੱਤ- ਜਿੱਤਣਗੇ ਇੱਥੋਂ, ਕਿਉਂਕਿ ਜਿਹੜਾ ਸਰਕਾਰ ਪ੍ਰ- ਪ੍ਰਤੀ ਰੋਸ ਹੈ, ਜੋ ਝਾੜੂ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਲੋਕਾਂ ਨਾਲ ਸਰਕਾਰ ਬਣਨ ਤੋਂ ਪਹਿਲਾਂ ਜਿੰਨੀਆਂ ਉਹਨਾਂ ਨੇ ਗੱਲਾਂ ਰੱਖੀਆਂ ਸੀ, ਉਹ ਕਿਸੇ ਗੱਲ ਤੇ ਨਹੀਂ ਖੜੇ। ਚਾਹੇ ਮੇਰੀਆਂ ਮਾਤਾਵਾਂ ਦੇ ਹਜ਼ਾਰ ਹਜ਼ਾਰ ਰੁਪਈਏ।
ਜਿਹਦੀ ਸਰਕਾਰ ਹੈਗੀ, ਦੂਜੀ ਪਾਰਟੀ ਦਾ ਬੰਦਾ ਕੋਈ ਖੜਾ ਹੋਣ ਨੂੰ ਤਿਆਰ ਨਹੀਂ ਸੀ, ਤੇ ਅੱਜ ਮੋਫਰ ਪਰਿਵਾਰ ਦੇ ਵਿੱਚ ਖੜ ਕੇ ਹਰ ਇੱਕ ਬੰਦੇ ਨੇ ਕਾਂਗਰਸ ਪਾਰਟੀ ਦੇ ਨੇ ਇਹ ਆਖਿਆ ਵੀ ਬਾਈ ਮੈਂ ਖੜਾ, ਮੈਂ ਖੜਾ ਹੈਗਾ, ਠੀਕ ਹੈ।
ਅੱਜ ਪੰਜਾਬ ਦਾ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਤੁਰਿਆ ਜਾ ਰਿਹਾ ਹੈ ਜਾਂ ਗਲਤ ਰਸਤੇ ਤੇ ਪਿਆ ਹੋਇਆ ਹੈ। ਬਾਕੀ ਉਹਨਾਂ ਕੋਲੇ ਕੋਈ ਰੂਟ ਮੈਪ ਹੈ ਨਹੀਂ ਪੰਜਾਬ ਵਾਸਤੇ। ਹਾਲੇ ਤੱਕ ਜਿਹੜੇ ਆ ਫਲੱਡ ਆਏ, ਹੋਰ ਖਰਾਬੇ ਹੋਏ, ਕੋਈ ਮੁਆਵਜ਼ਾ ਨਹੀਂ ਮਿਲੇ। ਹਾਲੇ ਤੱਕ ਇਹ ਕਨਫਿਊਜ਼ ਸਰਕਾਰ ਹੈ।
ਵੋਟਾਂ ਪੈਣਗੀਆਂ, ਨਿਰਪੱਖ ਪੈਣਗੀਆਂ, ਗਿਣਤੀ ਹੋਊਗੀ, ਨਿਰਪੱਖ ਹੋਊਗੀ, ਧੱਕਾ ਹੋਣ ਨਹੀਂ ਦੇਵਾਂਗੇ। ਪਰ ਸਰਕਾਰ ਤੋਂ ਵੀ ਉਮੀਦ ਹੈ ਵੀ ਸਰਕਾਰ ਧੱਕਾ ਕਰੂ ਨਹੀਂ, ਨਿਰਪੱਖ ਵੋਟਾਂ ਕਰਾਊ।
ਆਪਾਂ ਨਾ ਕਾਂਗਰਸ ਪਾਰਟੀ ਦਾ ਇੱਕ ਇਹ ਦੇਖਿਆ ਜੀ, ਇਹਨਾਂ ਦੇ ਆਪਸ ਦੇ ਵਿੱਚ ਨਾ ਧੜੇ ਬਣ ਜਾਂਦੇ ਕਾਂਗਰਸ ਪਾਰਟੀ ਦੇ। ਤਾਂ ਤੁਸੀਂ ਕੀ ਤੁਹਾਨੂੰ ਕੀ ਲੱਗਦਾ, ਜਿਹੜਾ ਪਿਛਲੀ ਵਾਰ ਜਿਹੜਾ ਕਾਂਗਰਸ ਦੀ ਪਾਰਟੀ ਦੀ ਹਾਰ ਹੋਈ ਸੀ, ਤਾਂ ਉਹ ਵੀ ਕੋਈ ਧੜੇਬੰਦੀ ਕਰਕੇ ਹੋ ਸਕਦੀ ਹੈ ਜਾਂ ਕਿਵੇਂ?
ਭਗਵੰਤ ਮਾਨ ਸਾਹਿਬ ਆਪਣੇ ਨਿੱਜੀ ਬਦਲੇ ਜ਼ਰੂਰ ਲੈ ਰਹੇ ਨੇ, ਕਦੇ ਉਹਨੂੰ ਅੰਦਰ ਕਰਤਾ, ਉਹਨੂੰ ਅੰਦਰ ਕਰਤਾ, ਪਰ ਵਿਕਾਸ ਦੇ ਜਾਂ ਕੋਈ ਵੱਡਾ ਪ੍ਰੋਜੈਕਟ ਲਿਆਉਣ ਦੇ ਕੋਈ ਕੋਈ ਉਮੀਦ ਨਹੀਂ।
ਬੀਜੇਪੀ ਵੀ ਇਹਨਾਂ ਚੋਣਾਂ 'ਚ ਉਤਰੀ ਹੈ, ਤਾਂ ਉਹਦਾ ਪਰ- ਉਹਦੀ ਪਰਫਾਰਮੈਂਸ ਤੁਹਾਨੂੰ ਕਿਵੇਂ ਲੱਗਦਾ ਹੈ, ਅਕਾਲੀ ਦਲ ਦੇ ਮੁਕਾਬਲੇ ਕਿਵੇਂ ਰਹੂਗੀ ਇਸ ਵਾਰ?
ਪਤਾ ਨਹੀਂ ਇਹ ਇਹ ਸਰਕਾਰ ਨੂੰ ਤਜਰਬਾ ਹੈ ਨਹੀਂ ਜਾਂ ਇਹਨਾਂ ਨੂੰ ਪਿੱਛੋਂ ਫੰਡ ਨਹੀਂ ਆ ਰਿਹਾ। ਦੇਖੋ, ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਨਾ, ਜਾਂ ਤਾਂ ਸੈਂਟਰ ਸਰਕਾਰ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ।
R P D twenty four T V ਦੇਖ ਰਹੇ ਹੋ ਤੁਸੀਂ, ਮੈਂ ਸਨੀਮਾਨ ਸਭ ਦਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸਿਖਰਾਂ ਤੇ ਨੇ, ਸਾਰੀ ਹੀ ਪਾਰਟੀਆਂ ਦੇ ਵੱਲੋਂ ਜਿਹੜਾ ਚੋਣ ਪ੍ਰਚਾਰ ਤੇਜ਼ ਕੀਤਾ ਜਾ ਰਿਹਾ। ਇਸੇ ਦੌਰਾਨ ਰਾਏਪੁਰ ਜ਼ੋਨ ਦੇ ਵਿੱਚ ਮੌਜੂਦਾ ਕਾਂਗਰਸ ਪਾਰਟੀ ਵੱਲੋਂ ਰਾਏਪੁਰ ਪਿੰਡ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਇਕੱਠ ਰੱਖਿਆ ਗਿਆ ਸੀ। ਸਾਬਕਾ ਐਮਐਲਏ ਅਜੀਤ ਇੰਦਰ ਸਿੰਘ ਮੋਫਰ, ਉਹਨਾਂ ਦੇ ਸੁਪੁੱਤਰ ਬਿਕਰਮ ਸਿੰਘ ਇੱਥੇ ਪਹੁੰਚ ਰਹੇ ਨੇ, ਤਾਂ ਗੱਲਬਾਤ ਕਰਾਂਗੇ ਉਹਨਾਂ ਕਾਂਗਰਸ ਪਾਰਟੀ ਦੇ ਆਗੂਆਂ ਦੇ ਨਾਲ ਕਿ ਕਿਸ ਤਰ੍ਹਾਂ ਦੀ ਜਿਹੜਾ ਚੋਣ ਮੁਹਿੰਮ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ ਤੇ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਕਾਂਗਰਸ ਪਾਰਟੀ ਚੋਣ ਲੜ ਰਹੀ ਹੈ। ਔਰ ਸਾਹਿਬ, ਕੀ ਕਹਿਣਾ ਚਾਹੋਗੇ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਤੇ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਚੋਣ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਛੋਟੇ ਵੀਰ। ਅੱਜ ਜਿਹੜਾ ਹੰਗਾਰਾ ਤੁਸੀਂ ਵੇਖ ਹੀ ਰਹੇ ਹੋ, ਅੱਜ ਰਾਏਪੁਰ ਦੇ ਵਿੱਚ ਇੱਕ ਨੁੱਕੜ ਮੀਟਿੰਗ ਸੀਗੀ, ਉਹ ਇੱਕ ਰੈਲੀ ਦਾ ਰੂਪ ਧਾਰ ਗਈ। ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਲੋਕਾਂ ਨੇ ਮਨ ਬਣਾ ਲਿਆ ਹੈ ਵੀ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਦਾ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਨੇ ਉਮੀਦਵਾਰ ਨੇ, ਚਾਹੇ ਉਹ ਬਲਾਕ ਸੰਮਤੀ ਦੇ ਨੇ। ਤੇ ਇਹ ਵੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਰਿਕਾਰਡ ਤੋੜ ਵੋਟਾਂ ਨਾਲ ਜਿੱਤਣਗੇ ਇੱਥੋਂ, ਕਿਉਂਕਿ ਜਿਹੜਾ ਸਰਕਾਰ ਪ੍ਰਤੀ ਰੋਸ ਹੈ, ਜੋ ਝਾੜੂ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਲੋਕਾਂ ਨਾਲ ਸਰਕਾਰ ਬਣਨ ਤੋਂ ਪਹਿਲਾਂ ਜਿੰਨੀਆਂ ਉਹਨਾਂ ਨੇ ਗੱਲਾਂ ਰੱਖੀਆਂ ਸੀ, ਉਹ ਕਿਸੇ ਗੱਲ ਤੇ ਨਹੀਂ ਖੜੇ। ਚਾਹੇ ਮੇਰੀਆਂ ਮਾਤਾਵਾਂ ਦੇ ਹਜ਼ਾਰ ਹਜ਼ਾਰ ਰੁਪਈਏ, ਚਾਹੇ ਨੌਜਵਾਨਾਂ ਦੀ ਗੱਲ ਮੈਂ ਕਰਕੇ ਹਟਿਆ। ਅੱਜ ਪੰਜਾਬ ਦਾ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਤੁਰਿਆ ਜਾ ਰਿਹਾ ਹੈ ਜਾਂ ਗਲਤ ਰਸਤੇ ਤੇ ਪਿਆ ਹੋਇਆ ਹੈ। ਬਾਕੀ ਉਹਨਾਂ ਕੋਲੇ ਕੋਈ ਰੂਟ ਮੈਪ ਹੈ ਨਹੀਂ ਪੰਜਾਬ ਵਾਸਤੇ। ਹਾਲੇ ਤੱਕ ਜਿਹੜੇ ਆ ਫਲੱਡ ਆਏ, ਹੋਰ ਖਰਾਬੇ ਹੋਏ, ਕੋਈ ਮੁਆਵਜ਼ਾ ਨਹੀਂ ਮਿਲੇ। ਸੋ ਪੰਜਾਬ ਦੇ ਲੋਕਾਂ ਦਾ ਮਨ ਅੱਕ ਚੁੱਕਿਆ ਹੈ। ਇਹਨਾਂ ਕੋਲੇ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਸਾਲ ਰਹਿ ਗਿਆ, ਚਾਰ ਸਾਲ ਟੱਪ ਗਏ, ਹਾਲੇ ਤੱਕ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਇਹਨਾਂ ਨੇ ਵੱਡਾ ਕੰਮ ਕਰਕੇ ਦਿਖਾ ਨਹੀਂ ਸਕੇ, ਨਾ ਹੀ ਕੋਈ ਇਹੋ ਜਿਹੀ ਗੱਲ ਇਹ ਦੱਸ ਰਹੇ ਨੇ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਆਹ ਕਰਾਂਗੇ ਪੰਜਾਬ ਲਈ। ਹਾਲੇ ਤੱਕ ਇਹ ਕਨਫਿਊਜ਼ ਸਰਕਾਰ ਹੈ। ਤੇ ਬਾਕੀ ਇੱਕ ਗੱਲ ਇੱਕ ਗੱਲ ਜ਼ਰੂਰ ਆ, ਭਗਵੰਤ ਮਾਨ ਸਾਹਿਬ ਆਪਣੇ ਨਿੱਜੀ ਬਦਲੇ ਜ਼ਰੂਰ ਲੈ ਰਹੇ ਨੇ, ਕਦੇ ਉਹਨੂੰ ਅੰਦਰ ਕਰਤਾ, ਉਹਨੂੰ ਅੰਦਰ ਕਰਤਾ, ਪਰ ਵਿਕਾਸ ਦੇ ਜਾਂ ਕੋਈ ਵੱਡਾ ਪ੍ਰੋਜੈਕਟ ਲਿਆਉਣ ਦੇ ਕੋਈ ਕੋਈ ਉਮੀਦ ਨਹੀਂ।
ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਹੁੰਦੀ, ਇੱਕ ਪਰਿਵਾਰ ਹੁੰਦਾਗਾ। ਆਪਾਂ ਦੇਖਦੇ ਹਾਂ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਕਾਂਗਰਸ ਪਾਰਟੀ ਦੇ ਜਿਹੜਾ ਪਰਿਵਾਰ ਹੈ, ਕਾਂਗਰਸ ਪਾਰਟੀ ਹੈ, ਉਹਦੇ ਆਪਸ 'ਚ ਕਦੇ ਕਦੇ ਭਾਂਡੇ ਫੜ ਖੜਕੇ ਜਾਂਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਕਿਵੇਂ ਦੇਖਦੇ ਹੋ, ਇਹ ਕਾਂਗਰਸ ਪਾਰਟੀ ਦੀ ਏਕਤਾ ਹੋ ਰਹੂਗੀ?
ਬਿਲਕੁਲ ਰਹੂਗੀ ਜੀ। ਕਾਂਗਰਸ ਪਾਰਟੀ ਬਹੁਤ ਵੱਡੀ ਪਾਰਟੀ ਹੈ, ਨੈਸ਼ਨਲ ਲੈਵਲ ਦੀ ਪਾਰਟੀ ਹੈ। ਉਹ ਜਿੱਦਾਂ ਉਹਦਾ ਇੱਕ ਪਰਿਵਾਰ ਦੇ ਵਿੱਚ ਵੀ ਆਮ ਵੀ ਆਪਾਂ ਦੇਖਦੇ ਹਾਂ, ਕਈ ਵਾਰੀ ਕਿਸੇ ਦੋ ਭਰਾਵਾਂ ਦੇ ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਪਰ ਜਿੱਥੇ ਗੱਲ ਪਾਰਟੀ ਪਲੇਟਫਾਰਮ ਤੇ ਜਦੋਂ ਇਲੈਕਸ਼ਨ ਦੀ ਆਉਂਦੀ ਹੈ, ਉਦੋਂ ਸਾਰੀ ਪਾਰਟੀ ਇੱਕ ਹੋ ਜਾਂਦੀ ਹੈ। ਤੇ ਕਾਂਗਰਸ ਪਾਰਟੀ ਇੱਕ ਹੈ, ਪਹਿਲਾਂ ਵੀ ਇੱਕ ਸੀ, ਇੱਕ ਰਹੂਗੀ। ਬਾਕੀ ਇਹ ਛੋਟੀਆਂ ਗੱਲਾਂ ਹੁੰਦੀਆਂ ਨੇ, ਪਰ ਸਾਰੇ ਸਾਡੇ ਲੀਡਰ ਇੱਕ ਨੇ।
ਕੀ ਕਹਿਣਾ ਚਾਹੋਗੇ ਜਿਹੜੇ ਰਾਏਪੁਰ ਜ਼ੋਨ ਦੇ ਆਪਣੇ ਉਮੀਦਵਾਰ ਨੇ, ਪੋਲੋਜੀਤ ਜੀ ਖੜੇ ਨੇ ਤੇ ਬਲਾਕ ਸੰਮਤੀ ਦੇ ਨੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਹਨਾਂ ਦੀ ਚੋਣ ਨੂੰ ਲੈ ਕੇ?
ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਪੋਲੋਜੀਤ ਹੋਰੀ ਪੜ੍ਹੇ ਲਿਖੇ, ਇੱਕ ਨਿਡਰ, ਇੱਕ ਜੁਝਾਰੂ, ਜਿਨ੍ਹਾਂ ਨੇ ਜਿਨ੍ਹਾਂ ਨੂੰ ਹੁਣ ਵੀ ਮੌਜੂਦਾ ਸਰਕਾਰ ਝਾੜੂ ਦੀ ਹੈ, ਹਜ਼ਾਰ ਵੋਟਾਂ ਨਾਲ ਸਰਪੰਚ ਬਣਾਇਆ। ਇਹਦਾ ਮਤਲਬ ਇਹਨਾਂ 'ਚ ਕੋਈ ਖਾਸੀਅਤ ਹੋਣੀ ਹੈ ਵੀ ਜਿਹੜੀ ਐਂਟੀ ਸਰਕਾਰ ਦੇ ਵਿੱਚ ਇਹ ਇੰਨੀ ਭਾਰੀ ਵੋਟ ਨਾਲ ਸਰਪੰਚ ਬਣੇ ਨੇ। ਤੇ ਨਾਲ ਜਿਹੜੇ ਮੱਖਣ ਲਾਲ ਰਾਪੁਰ ਦੇ ਇੱਥੋਂ ਮੈਂਬਰ ਜਿਹੜੇ ਉਮੀਦਵਾਰ ਨੇ ਆਪਣੇ ਬਲਾਕ ਸੰਮਤੀ ਦੇ, ਉਹ ਵੀ ਮੈਂਬਰ ਰਹੇ ਨੇ ਇੱਥੇ, ਉਹਨਾਂ ਨੂੰ ਵੀ ਤਜਰਬਾ ਹੈ। ਕਹਿਣ ਦਾ ਮਤਲਬ ਇਹ ਦੋਨੇ ਤਜਰਬੇਕਾਰ ਟੀਮ ਹੈ ਤੇ ਇਹਨਾਂ ਨੇ ਪਹਿਲਾਂ ਵੀ ਕੰਮ ਕੀਤੇ ਹੋਏ ਆ ਲੋਕਾਂ ਦੇ, ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਹੈ ਵੀ ਇਹ ਉਹਨਾਂ ਲਈ ਕੰਮ ਕਰਨਗੇ, ਉਹ ਇਹ ਉਹਨਾਂ ਦੇ ਜਿਹੜੇ ਇਹਨਾਂ ਦੇ ਜ਼ੋਨ ਦੇ ਪਿੰਡ ਹੈ ਉਹਨਾਂ ਦਾ ਵਿਕਾਸ ਕਰਨਗੇ। ਲੋਕਾਂ ਨੂੰ ਉਮੀਦ ਹੈ ਇਹਨਾਂ ਤੇ। ਮੈਂ ਤਾਂ ਤੁਹਾਨੂੰ ਇੱਕ ਗੱਲ ਇੱਥੇ ਮੈਂ ਬੋਲਿਆ ਸੀ, ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਦੋ ਸਾਲ ਚੇਅਰਮੈਨੀ ਕੀਤੀ ਹੈ।
ਜੀ।
ਮੈਂ ਤੁਹਾਡੇ ਪਿੰਡ ਦੀ ਗੱਲ ਲਾ ਲਓ, ਰਾਪੁਰ ਦੀ, ਤੁਹਾਡਾ ਹੀ ਪਿੰਡ ਹੈ।
ਜੀ।
ਮੈਂ ਇੱਥੇ ਪੰਜ ਕਰੋੜ ਦੇ ਕਰੀਬ ਸਰਪੰਚ ਪੰਮੀ ਬਾਈ ਖੜੇ ਹੈ, ਇਹਨਾਂ ਨੇ ਮਤਲਬ ਕੋਈ ਵੀ ਇੱਥੇ ਕੋਈ ਵੀ ਰਾਹ ਕੱਚਾ ਨਹੀਂ ਤੁਹਾਡੇ ਪਿੰਡ ਦਾ। ਤੁਹਾਡਾ ਪਿੰਡ ਅੱਜ ਵਿਕਾਸ ਦੇ ਰਾਹ ਤੇ ਇੱਕ ਨੰਬਰ ਤੇ, ਮਤਲਬ ਆਪਾਂ ਇੱਕ ਨੰਬਰ ਪਿੰਡਾਂ 'ਚ ਗਿਣ ਸਕਦੇ ਹਾਂ। ਤੇ ਦੂਜੇ ਪਾਸੇ ਆ ਚਾਰ ਸਾਲ ਹੋ ਗਏ ਜਿਹੜੀ ਆ ਮੌਜੂਦਾ ਝਾੜੂ ਦੀ ਸਰਕਾਰ ਹੈ, ਆ ਬਾਈ ਰਾਜੂ ਸਰਪੰਚ ਬਣੇ ਨੇ, ਇਹਨਾਂ ਨੂੰ ਪੁੱਛਿਆ ਵੀ ਵੀ ਕੋਈ ਫੰਡ ਆਇਆ? ਇਹ ਕਹਿੰਦੇ ਭਾਈ ਕੋਈ ਕੋਈ ਫੰਡ ਨਹੀਂ। ਮਤਲਬ ਫਰਕ ਹੀ ਬਹੁਤ ਹੈ। ਪਤਾ ਨਹੀਂ ਇਹ ਇਹ ਸਰਕਾਰ ਨੂੰ ਤਜਰਬਾ ਹੈ ਨਹੀਂ, ਜਾਂ ਇਹਨਾਂ ਨੂੰ ਪਿੱਛੋਂ ਫੰਡ ਨਹੀਂ ਆ ਰਿਹਾ, ਜਾਂ ਦੇਖੋ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਨਾ, ਜਾਂ ਤਾਂ ਸੈਂਟਰ ਸਰਕਾਰ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਵੀ ਇਹ ਇਹਨਾਂ ਤੋਂ ਫੰਡ ਸਹੀ ਨਹੀਂ ਵਰਤਿਆ ਜਾਣਾ ਤਾਂ ਨਹੀਂ ਦੇ ਰਹੇ। ਸੋ ਮਤਲਬ ਇਹਨਾਂ ਕੋਲੇ ਫੰਡ ਹੈ ਨਹੀਂ ਜਾਂ ਹੈ ਨਹੀਂ ਜਾਂ ਇਹਨਾਂ ਨੂੰ ਵਰਤਣਾ ਨਹੀਂ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਗੱਲਾਂ ਤਾਂ ਨਹੀਂ ਰਹੀਆਂ ਵੀ ਵਾਰੀ-ਵਾਰੀ ਕੋਈ ਵੀ ਗੱਲ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ। ਚਲੋ, ਪਿਛਲੇ ਟਾਈਮ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇੱਕ ਹਵਾ ਚੱਲੀ ਸੀ ਸਾਰੇ ਪੰਜਾਬ ਦੇ ਵਿੱਚ ਬਦਲਾਅ ਦੀ, ਜੋ ਕਿ ਵੀ ਅਸੀਂ ਬਦਲਾਅ ਲਿਆਉਣਾ ਵੀ ਪਤਾ ਨਹੀਂ ਕੀ ਹੋ ਜੂਗਾ, ਉਹ ਬਦਲਾਅ ਤੁਹਾਡੇ ਸਾਹਮਣੇ ਹੈ। ਸਾਰੀਆਂ ਪਾਰਟੀਆਂ ਦੇਖ ਲਈਆਂ ਤੇ ਕਾਂਗਰਸ ਪਾਰਟੀ ਵੀ ਦੇਖ ਲਈ। ਸਾਨੂੰ ਤੁਸੀਂ ਦੋ ਵਾਰ ਸਰਪੰਚ ਬਣਾਇਆ, ਉਸ ਤੋਂ ਬਾਅਦ ਦੁਬਾਰਾ ਚੋਣ ਹੋਈ, ਉਹ ਬਦਲਾਅ ਦੀ ਭੇਟ 'ਚ ਹੀ ਚਲੋ ਸਰਪੰਚੀ ਬਦਲੀ ਤਾਂ ਤੁਹਾਡੇ ਸਾਹਮਣੇ ਹੈ। ਅੱਜ ਜਦੋਂ ਅਸੀਂ ਵੋਟਾਂ ਮੰਗਦੇ ਸੀ ਪਿੰਡ ਦੇ ਵਿੱਚ ਤਾਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਜਿੰਨੇ ਮਿਲੇ, ਉਹ ਕਹਿੰਦੇ ਯਾਰ ਬਹੁਤ ਧੱਕਾ ਹੋ ਗਿਆ, ਬਸ ਗਲਤੀ ਕਰ ਬੈਠੇ, ਪਹਿਲਾਂ ਸਰਕਾਰ ਦੀ ਕਰ ਬੈਠੇ, ਫਿਰ ਦੂਜੀ ਕਰ ਬੈਠੇ। ਚਲੋ ਸਾਨੂੰ ਕਿਸੇ ਨਾਲ ਕੋਈ ਗੁੱਸਾ ਗਿੱਲਾ ਨਹੀਂ, ਦੋ ਵਾਰ ਤੁਸੀਂ ਸਰਪੰਚ ਵੀ ਬਣਾਇਆ ਤੇ ਮੋਹਰ ਸਾਹਿਬ ਨੂੰ ਵੀ ਤਿੰਨ ਵਾਰ ਐਮਐਲਏ ਵੀ ਬਣਾਇਆ। ਠੀਕ ਹੈ, ਬਦਲਾਅ ਸੀਗਾ ਉਹ ਤੁਸੀਂ ਦੇਖ ਲਿਆ। ਸਭ ਤੋਂ ਵੱਡੀ ਵਾਰ ਆਪਣੇ ਜਿਹੜਾ ਕਾਟਨ ਬੈਲਟ ਹੈ, ਤੁਹਾਨੂੰ ਪਤਾ ਹੈ ਵੀ ਚੰਨੀ ਸਾਹਿਬ ਨੂੰ ਜਦੋਂ ਮੁੱਖ ਮੰਤਰੀ ਬਣਾਇਆ ਸੀ, ਮਜ਼ਦੂਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਉਹ ਪੈਸੇ ਦੇ ਕੇ ਗਏ ਸੀ। ਤੇ ਬਾਕੀ ਤੁਸੀਂ ਪਿੰਡ ਦੇ ਹਾਲਾਤ ਦੇਖੀ ਜਾਂਦੇ ਹੋ ਵੀ ਕਿੰਨੇ ਕੁ ਕੰਮ ਹੋਈ ਜਾਂਦੇ ਆ ਤੇ ਕਿੰਨੇ ਕੁ ਪਹਿਲਾਂ ਆਪਾਂ ਕਰਾਏ ਆ। ਇੱਕ ਸਾਲ ਸਰਕਾਰ ਦਾ ਰਹਿ ਗਿਆ। ਇਹ ਜਿਹੜੀਆਂ ਚੋਣਾਂ ਹੈ, ਆਉਣ ਵਾਲੇ ਸਤਾਈ ਦੀ ਇਹ ਇੱਕ ਨਿਉ ਹੈ, ਜਿਹੜਾ ਆਉਣ ਵਾਲੇ ਸਤਾਈ ਦੇ ਵਿੱਚ ਚੋਣ ਹੋਣੀ, ਅੱਜ ਇੱਕ ਨਿਉ ਹੈ। ਇਹ ਨਾ ਹੋਵੇ ਵੀ ਆਪਾਂ ਇਹ ਵੇਖ ਲਈਏ ਵੀ ਚੱਲ ਕੋਈ ਗੱਲ ਨਹੀਂ ਯਾਰ, ਇੱਥੋਂ ਹੀ ਹਵਾ ਚੱਲਣੀ ਹੈ।
ਵਕਤ ਸਾਡੇ ਨਾਲ ਮੌਜੂਦ ਨੇ ਮੱਖਣ ਲਾਲ ਜੀ, ਜਿਹੜੇ ਕਿ ਰਾਏਪੁਰ ਜ਼ੋਨ ਦੇ ਅ, ਵਿੱਚ ਬਲਾਕ ਸੰਮਤੀ ਦੇ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਨੇ। ਅ, ਸਭ ਤੋਂ ਪਹਿਲਾਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਚ।
ਬਹੁਤ ਬਹੁਤ ਸਵਾਗਤ ਤੁਹਾਡੇ ਚੈਨਲ ਦਾ।
ਧੰਨਵਾਦ ਜੀ। ਜਿਹੜੀਆਂ ਅ, ਤੁਸੀਂ ਉਮੀਦਵਾਰ ਹੋ ਬਲਾਕ ਸੰਮਤੀ ਦੇ, ਕੀ ਆਪਣੇ ਇਲਾਕੇ ਦੇ ਜਿਹੜੇ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ?
ਨਗਰ ਰਾਏਪੁਰ, ਰਾਏਪੁਰ ਵਨ ਤੇ ਰਾਏਪੁਰ ਟੂ ਦੇ ਸਾਰੇ ਹੀ ਵੋਟਰ ਔਰ ਸਪੋਰਟਰ, ਬੇਸ਼ੱਕ ਕਿਸੇ ਵੀ ਪਾਰਟੀ 'ਚ ਕੰਮ ਕਰਦਾ ਕੋਈ, ਪਹਿਲੀ ਗੱਲ ਤਾਂ ਮੈਂ ਸਭ ਦਾ ਬਹੁਤ ਸਤਿਕਾਰ ਕਰਦਾ।
ਪਰ ਅਸੀਂ ਇਸ ਵਿਸ਼ੇ 'ਤੇ ਵੋਟ ਮੰਗਦੇ ਹਾਂ ਵੀ ਪਿੰਡ ਦੇ ਜਿਹੜੇ ਅਧੂਰੇ ਕੰਮ ਹੈ ਉਹ ਅਸੀਂ ਕਰ ਸਕੀਏ। ਬਾਕੀ ਸਿਰੇ ਮੈਨੂੰ ਪੂਰੀ ਉਮੀਦ ਹੈ ਵੀ ਕਾਂਗਰਸ ਪਾਰਟੀ ਨੂੰ ਇੱਕ ਇੱਕ ਵੋਟ ਦੇ ਕੇ ਇੱਥੋਂ ਵੱਡੀ ਲੀਡ ਨਾਲ ਮੈਨੂੰ ਜਿਤਾਉਣਗੇ। ਔਰ ਪੋਲੋਜੀਤ ਜੀ ਰਾਪਰ ਜ਼ੋਨ ਤੋਂ ਲੜ ਰਹੇ, ਉਹ ਚੌਵੀ ਪਿੰਡਾਂ ਦੇ ਹੈ। ਇਹ ਮੈਂ ਇੱਥੋਂ ਰਾਪਰ ਤੋਂ, ਰਾਪਰ ਵਨ ਤੇ ਰਾਪਰ ਟੂ ਚੋਂ ਚੋਣ ਲੜਦਾ। ਇਸ ਵਾਸਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ, ਮੈਨੂੰ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਦੇ ਕੇ ਮੇਰੇ ਹੱਥ ਮਜ਼ਬੂਤ ਕਰਨ ਤਾਂ ਕਿ ਮੈਂ ਲੋਕਾਂ ਦੇ ਅਧੂਰੇ ਕੰਮ ਕਰਾ ਸਕਾਂ। ਜੇ ਉਹ ਵੀ ਸਾਡੀ ਟੀਮ ਹੈ, ਬੜੀ ਕਾਇਮ ਟੀਮ ਹੈ, ਸਾਨੂੰ ਕੰਮ ਕੀਤਾ, ਕੰਮ ਕਰਨ ਦਾ ਤਜਰਬਾ ਹੈਗਾ ਸਾਡੇ ਕੋਲੇ। ਅਸੀਂ ਤਾਂ ਵੋਟਰਾਂ ਅੱਗੇ ਇਹੀ ਵੀ ਕਰਦੇ ਹਾਂ ਅਪੀਲ ਵੀ ਸਾਨੂੰ ਵੱਧ ਤੋਂ ਵੱਧ ਵੋਟ ਦੇ ਕੇ ਜਿਤਾਓ ਤਾਂ ਕਿ ਅਸੀਂ ਲੋਕਾਂ ਦੇ ਜਿਹੜੇ ਅਧੂਰੇ ਕੰਮ ਹੈ ਉਹ ਕਰਾ ਸਕੀਏ, ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰ ਸਕੀਏ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਵਿਸ਼ਵਾਸ ਦਿਵਾਉਂਦਾ, ਜਦੋਂ ਵੀ ਮੇਰੇ ਕੋਲੇ ਕੋਈ ਆਇਆ, ਮੈਂ ਅੱਧੀ ਰਾਤ ਉੱਠ ਕੇ ਲੋਕਾਂ ਦੇ ਨਾਲ ਗਿਆ। ਮੈਂ ਕਿਸੇ ਪਾਰਟੀਬਾਜ਼ੀ ਦੇ ਨਹੀਂ ਦੇਖਿਆ, ਮੈਂ ਤਾਂ ਲੋਕਾਂ ਦਾ ਸਾਥ ਦੇਖਿਆ। ਬੇਸ਼ੱਕ ਕਿਸੇ ਵੀ ਹੈ, ਬੇਸ਼ੱਕ ਮੈਂ ਕਾਂਗਰਸ ਨੂੰ ਪਾਰਟੀ ਨੂੰ ਬਿਲੋਂਗ ਕਰਦਾ, ਪਰ ਮੈਂ ਕਿਸੇ ਵੀ ਤਰ੍ਹਾਂ ਨਾ ਰੱਖਿਆ, ਨਾ ਰੱਖਣਾ, ਨਾ ਰੱਖੀਏ ਜੀ।
ਕੋਈ ਵਿਤਕਰਾ ਨਹੀਂ ਰੱਖਿਆ, ਜੀ।
ਮੈਨੂੰ ਲੋਕਾਂ ਨੇ ਘੱਟੋ ਘੱਟ ਵੀਹ ਸਾਲ, ਵੀਹ ਬਾਈ ਸਾਲ ਤੋਂ ਦੁਰਗਾ ਮੰਦਿਰ ਦਾ ਪ੍ਰਧਾਨ ਬਣਾਇਆ। ਮੈਂ ਹਰ ਵਾਰ ਅਪੀਲ ਕਰਦਾ ਵੀ ਕਿਸੇ ਨੁਮਾਇੰਦੇ ਨੂੰ ਹੋਰ ਪ੍ਰਧਾਨਗੀ ਦਿੱਤੀ ਜਾਵੇ, ਪਰ ਨਹੀਂ, ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਦਿਵਾਇਆ। ਮੈਨੂੰ ਕੰਮ ਕਰਨ ਦਾ ਤਜਰਬਾ ਹੈ, ਮੈਂ ਕਰਦਾ ਰਹੂੰਗਾ। ਔਰ ਕਿਸੇ ਵੀ ਪਾਰਟੀ ਦੇ ਨਾਲ ਮੇਰਾ ਕੋਈ ਕਿਸੇ ਵੀ ਕਿਸਮ ਦਾ ਨਾ ਬੈਰ ਨਾ ਵਿਰੋਧ ਨਾ ਮੈਂ ਰੱਖਿਆ ਨਾ ਰੱਖਣਾ ਠੀਕ ਹੈ।
ਜੀ।
ਮੈਂ ਤਾਂ ਜੀ ਲੋਕਾਂ ਤੋਂ ਇਹੀ ਗੱਲ ਕਰਦਾ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਇੱਕ ਮੇਰੇ ਕੋਲ ਟਾਈਮ ਵੀ ਹੈਗਾ, ਇਸ ਵਿਸ਼ੇ 'ਤੇ ਮੈਂ ਵੋਟ ਮੰਗਦਾ ਲੋਕਾਂ ਤੋਂ।
ਜੇ ਸਮਾਂ ਵੀ ਬਹੁਤ ਜ਼ਰੂਰੀ ਹੈ।
ਹਾਂ, ਮੈਂ ਲੋਕਾਂ ਤੋਂ ਇਹੀ ਅਪੀਲ ਕਰਦਾ ਵੀ ਮੈਨੂੰ ਵੋਟਾਂ ਵੱਧ ਤੋਂ ਵੱਧ ਪਾਓ, ਜਿਤਾਓ। ਮੈਂ ਸਦਾ ਹੀ ਤੁਹਾਡਾ ਰਿਣੀ ਰਹੂੰਗਾ। ਜਿਵੇਂ ਤੁਸੀਂ ਪਹਿਲਾਂ ਮੈਨੂੰ ਸਾਥ ਦਿੰਦੇ, ਇਸੇ ਤਰ੍ਹਾਂ ਮੈਂ ਲੋਕਾਂ ਦੀ ਸੇਵਾ ਕਰਦਾ ਰਹੂੰਗਾ ਜੀ।
ਇਸ ਵਕਤ ਮੈਂ ਮੌਜੂਦ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਰਾਏਪੁਰ ਤੇ ਸਰਦੂਲਗੜ੍ਹ ਹਲਕੇ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੁਆਰਾ ਮੀਟਿੰਗ ਰੱਖੀ ਗਈ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਕਾਂਗਰਸੀ ਆਗੂ ਰਾਜ ਸਿੰਘ ਤੇ ਇਸ ਪਿੰਡ ਦੇ ਮੌਜੂਦਾ ਸਰਪੰਚ ਵੀ ਨੇ। ਆਪਾਂ ਗੱਲਬਾਤ ਕਰ ਲੈਣਾ ਕਿ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਿਆ ਤੇ ਕਿਹਨੂੰ ਉਮੀਦਵਾਰ ਐਲਾਨਿਆ ਗਿਆ। ਸਭ ਤੋਂ ਪਹਿਲਾਂ ਸਾਡੇ ਚੈਨਲ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡੇ ਚੈਨਲ ਦਾ। ਬਾਕੀ ਗੱਲ ਰਹਿ ਗਈ ਜ਼ਿਲ੍ਹਾ ਪ੍ਰੀਸ਼ਦ ਚੋਣ ਦੀ। ਰਾਏਪੁਰ ਜ਼ੋਨ ਹੈਗਾ, ਰਾਏਪੁਰ ਜ਼ੋਨ ਦੇ ਵਿੱਚੋਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਦਿੱਤਾ ਹੈਗਾ ਆਪਾਂ, ਉਹ ਆਪਣਾ ਬਹੁਤ ਹੀ ਸਤਿਕਾਰਯੋਗ ਵੀਰ ਪੋਲੋਜੀਤ ਸਿੰਘ ਬਾਜੇਵਾਲਾ, ਜਿਹੜਾ ਚੰਗਾ ਮਤਲਬ ਰਾਜਨੀਤੀ ਦੇ ਵਿੱਚ ਕੱਦ ਵੀ ਰੱਖਦਾ ਹੈਗਾ ਤੇ ਰਾਜਨੀਤੀ ਦੇ ਵਿੱਚ ਵਿਚਰਦਾ ਹੈਗਾ। ਸੋ ਆਸ ਕਰਦਾ ਹੈਗਾ, ਪਿੰਡ ਵਾਸੀਆਂ ਤੋਂ ਆਸ ਕਰਦਾ ਹੈਗਾ। ਚੌਵੀ ਪਿੰਡ ਪੈਂਦੇ ਆ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਚੌਵੀ ਪਿੰਡਾਂ ਦੇ ਵਿੱਚੋਂ ਪਹਿਲਾਂ ਮੀਟਿੰਗ ਕੀਤੀ, ਫਿਰ ਸਾਰੇ ਬੰਦਿਆਂ ਨੇ ਭਰੋਸਾ ਦਿੱਤਾ ਵੀ ਵੱਧ ਤੋਂ ਵੱਧ ਵੋਟ ਪਾ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਪੋਲੋਜੀਤ ਸਿੰਘ ਬਾਜੇਵਾਲਾ ਨੂੰ ਅਸੀਂ ਇੱਥੋਂ ਜਿਤਾ ਕੇ ਤੋਰਾਂਗੇ।
ਜੀ, ਕੀ ਲੱਗਦਾ ਹੈ ਕਾਂਗਰਸ ਪਾਰਟੀ ਦੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਾਂਗਰਸ ਪਾਰਟੀ ਦੀ ਸਥਿਤੀ ਬਹੁਤ ਜ਼ਿਆਦਾ ਮਜ਼ਬੂਤ ਹੈ ਜੀ। ਜੋ ਪਿਛਲੀਆਂ ਸਰਕਾਰਾਂ ਨੇ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਸਾਰੇ ਫਲੋਪ ਹੋ ਗਏ। ਤਾਂ ਹੁਣ ਅੱਗੇ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਉਮੀਦ ਆ ਰਹੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਸੋ ਉਹਦੇ ਵਿੱਚ ਪਹਿਲਾਂ ਕੀ ਕਰਦੇ ਸੀ ਵੀ ਜਿਹਦੀ ਸਰਕਾਰ ਹੈਗੀ, ਦੂਜੀ ਪਾਰਟੀ ਦਾ ਬੰਦਾ ਕੋਈ ਖੜਾ ਹੋਣ ਨੂੰ ਤਿਆਰ ਨਹੀਂ ਸੀ, ਤੇ ਅੱਜ ਮੋਫਰ ਪਰਿਵਾਰ ਦੇ ਵਿੱਚ ਖੜ ਕੇ ਹਰ ਇੱਕ ਬੰਦੇ ਨੇ ਕਾਂਗਰਸ ਪਾਰਟੀ ਦੇ ਨੇ ਇਹ ਆਖਿਆ ਵੀ ਬਾਈ ਮੈਂ ਖੜਾ, ਮੈਂ ਖੜਾ ਹੈਗਾ, ਠੀਕ ਹੈ। ਤਾਂ ਬਹੁਤ ਵੱਡਾ ਉਤਸ਼ਾਹ ਹੈ ਜੀ। ਸੋ ਮੈਂ ਕਹਿੰਦਾ ਵੀ ਪੂਰੀਆਂ ਜ਼ਿਆਦੇ ਵੋਟਾਂ ਦੇ ਨਾਲ ਪੋਲੋਜੀਤ ਸਰਪੰਚ ਬਾਜੇਵਾਲਾ ਨੂੰ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਰਾਏਪੁਰ ਜ਼ੋਨ ਤੋਂ ਬਣਾ ਕੇ ਭੇਜਾਂਗੇ।
ਕਿਤੇ ਨਾ ਕਿਤੇ ਸਰਕਾਰ ਵੱਲੋਂ, ਮੌਜੂਦਾ ਸਰਕਾਰ ਵੱਲੋਂ ਕਿਤੇ ਕੋਈ ਗੜਬੜ ਤਾਂ ਨਹੀਂ ਹੁੰਦੀ ਜਾਂ ਕੋਈ ਧੱਕਾ ਤਾਂ ਨਹੀਂ ਹੁੰਦਾ ਚੋਣਾਂ ਦੇ ਵਿੱਚ?
ਦੇਖੋ ਜੀ, ਡਟ ਕੇ ਖੜਾਂਗੇ, ਧੱਕਾ ਹੋਣ ਨਹੀਂ ਦਿੰਦੇ। ਨਾ ਧੱਕਾ ਪਹਿਲਾਂ ਕੀਤਾ, ਨਾ ਧੱਕਾ ਹੋਣ ਦੇਵਾਂਗੇ। ਵੋਟਾਂ ਪੈਣਗੀਆਂ, ਨਿਰਪੱਖ ਪੈਣਗੀਆਂ, ਗਿਣਤੀ ਹੋਊਗੀ, ਨਿਰਪੱਖ ਹੋਊਗੀ, ਧੱਕਾ ਹੋਣ ਨਹੀਂ ਦੇਵਾਂਗੇ। ਪਰ ਸਰਕਾਰ ਤੋਂ ਵੀ ਉਮੀਦ ਹੈ ਵੀ ਸਰਕਾਰ ਧੱਕਾ ਕਰੂ ਨਹੀਂ, ਨਿਰਪੱਖ ਵੋਟਾਂ ਕਰਾਊ।
ਜਿਵੇਂ ਕਿ ਆਪਾਂ ਦੇਖਦੇ ਹਾਂ ਜਾਂ ਕੋਈ ਜਿਮਨੀ ਚੋਣ ਹੁੰਦੀ ਹੈ ਜਿਹੜੀ ਕਿ ਸਰਕਾਰ ਜਾਣ ਦਾ ਟਾਈਮ ਹੋ ਜਾਂਦਾ, ਜਿਵੇਂ ਜਿਵੇਂ ਹੁਣ ਆਹ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਟਾਈਮ ਹੋ ਗਿਆ, ਤਾਂ ਹੁਣ ਜਿਹੜੀ ਕੋਈ ਵੀ ਜਿਮਨੀ ਚੋਣ ਹੁੰਦੀ ਹੈ, ਇਹਨਾਂ ਚੋਣਾਂ ਦੇ ਵਿੱਚ ਜਿਹੜੀ ਸਰ ਜਿਹਦੇ ਵੀ ਮਤਲਬ ਜਿੱਤ ਹੁੰਦੀ ਹੈ, ਉਹ ਤੋਂ ਆਪਾਂ ਸੰਕੇਤ ਲੱਗ ਜਾਂਦੇ ਆ ਕਿ ਆਉਣ ਵਾਲੀ ਜਿਹੜੀ ਚੋਣਾਂ ਹੋਣਗੀਆਂ, ਜਿਵੇਂ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਨੇ, ਉਹਨਾਂ ਦੇ ਆਪਾਂ ਨੂੰ ਸੰਕੇਤ ਮਿਲ ਜਾਂਦੇ ਆ ਕਿ ਆਹ ਪਾਰਟੀ ਅੱਗੇ ਆ ਰਹੀ ਹੈ। ਤੇ ਜੇ ਕੋਈ ਮੌਜੂਦਾ ਸਰਕਾਰ ਹੈ, ਉਹ ਜੇਕਰ ਉਹਨੂੰ ਪਛਾੜ ਦਿੱਤਾ ਜਾਂਦਾ ਲੋਕਾਂ ਦੁਆਰਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਲੋਕ ਇਹ ਤੋਂ ਨਾ ਖੁਸ਼ ਨੇ। ਤਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਦੇ- ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਇਹਨਾਂ ਚੋਣਾਂ ਵੀ, ਇਹ ਵੀ ਚੋਣਾਂ ਇੱਕ ਸੰਕੇਤ ਦੇਣਗੀਆਂ ਆਉਣ ਵਾਲੇ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਦੇ ਲਈ?
ਸੰਕੇਤ ਬਹੁਤ ਚੰਗੇ ਮਿਲਣਗੇ ਜੀ। ਦੋ ਹਜ਼ਾਰ ਸਤਾਈ ਦੇ ਵਿੱਚ ਇਦੋਂ ਵੀ ਅਪ ਸੰਕੇਤ ਮਿਲਣਗੇ, ਕਿਉਂਕਿ ਦੇਖੋ ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ, ਸੌ ਪਰਸੈਂਟ ਪੱਕੀ ਆ ਰਹੀ ਹੈ। ਸੋ ਬਹੁਤ ਵਧੀਆ ਸੰਕੇਤ ਮਿਲਣਗੇ ਜੀ। ਚੰਗਾ ਵੋਟਰਾਂ ਦਾ ਹੰਗਾਰਾ ਹੈਗਾ। ਵੋਟਰਾਂ ਨੇ ਦੇਖ ਲਿਆ ਜੀ ਸਾਰਾ ਕੁਝ ਵੀ ਇਹ ਸਰਕਾਰ ਨੇ ਕੱਖ ਨਹੀਂ ਕੀਤਾ ਹੈਗਾ। ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਆ ਰਹੀ ਹੈ ਜੀ। ਚੰਗਾ ਹੰਗਾਰਾ, ਚੰਗੇ ਸੰਕੇਤ ਮਿਲਣਗੇ।
ਆਪਾਂ ਨਾ ਕਾਂਗਰਸ ਪਾਰਟੀ ਦਾ ਇੱਕ ਇਹ ਦੇਖਿਆ ਜੀ, ਇਹਨਾਂ ਦੇ ਆਪਸ ਦੇ ਵਿੱਚ ਨਾ ਧੜੇ ਬਣ ਜਾਂਦੇ ਕਾਂਗਰਸ ਪਾਰਟੀ ਦੇ। ਤਾਂ ਤਾਂ ਤੁਸੀਂ ਕੀ, ਤੁਹਾਨੂੰ ਕੀ ਲੱਗਦਾ ਜਿਹੜਾ ਪਿਛਲੀ ਵਾਰ ਜਿਹੜਾ ਅ, ਕਾਂਗਰਸ ਦੀ ਪਾਰਟੀ ਦੀ ਹਾਰ ਹੋਈ ਸੀ, ਤਾਂ ਉਹ ਵੀ ਕੋਈ ਧੜੇਬੰਦੀ ਕਰਕੇ ਹੋ ਸਕਦੀ ਹੈ ਜਾਂ ਕਿਵੇਂ?
ਦੇਖੋ ਜੀ, ਹਰ ਇੱਕ ਦਾ ਫਰਜ਼ ਬਣਦਾ, ਲੀਡਰ ਆਪੋ ਆਪਣੀਆਂ ਗੱਲਾਂ ਕਰਦੇ ਹੈਗੇ। ਪਹਿਲਾਂ ਸੀਗਾ, ਉਹ ਕਹਿੰਦਾ ਸੀ ਮੈਂ ਸੀਐਮ ਬਣਾ, ਮੈਂ ਸੀਐਮ ਬਣਾ, ਮੈਂ ਪ੍ਰਧਾਨ ਬਣਾ, ਪਰ ਹੁਣ ਕੁਝ ਨਹੀਂ। ਪਿੱਛੇ ਜੇ ਚੰਨੀ ਸਾਹਿਬ ਦੇ ਬੇਟੇ ਦਾ ਬਰਥਡੇ ਸੀਗਾ, ਉੱਥੇ ਸਾਰੀ ਕਾਂਗਰਸ ਇਕੱਠੀ ਸੀ।
ਸਾਡੇ ਹਲਕੇ ਤੋਂ ਵੀ ਇਹ ਸਰਪੰਚ ਪੋਲੋਜੀਤ ਵੀ ਚੰਨੀ ਸਾਹਿਬ ਕੋਲੇ ਗਏ ਸੀਗੇ, ਉੱਥੇ ਬਰਥਡੇ ਵਿਸ਼ ਕੀਤਾ। ਗੁਰਦੀਪ ਸਰਪੰਚ ਲਖਮੀਰ ਵਾਲੇ ਤੋਂ ਉਹ ਵੀ ਗਿਆ। ਮੈਨੂੰ ਥੋੜੀ ਜਿਹੀ ਕੋਈ ਪ੍ਰੋਬਲਮ ਸੀਗੀ, ਮੈਂ ਜਾ ਨਹੀਂ ਸਕਿਆ। ਪਰ ਹੁਣ ਅੱਜ ਦੀ ਘੜੀ ਦੇ ਵਿੱਚ ਕਾਂਗਰਸ ਪਾਰਟੀ ਬਿਲਕੁਲ ਇੱਕ ਹੈ ਜੀ। ਵਧੀਆ ਚਿਹਰਾ ਕਾਂਗਰਸ ਪਾਰਟੀ ਲੈ ਕੇ ਆਊਗੀ, ਵਧੀਆ ਸੀਐਮ ਲੈ ਕੇ ਆਊਗੀ, ਤਾਂ ਆਉਣ ਵਾਲਾ ਭਵਿੱਖ ਜਿਹੜਾ ਚੰਗਾ ਹੋਊ।
ਤੁਹਾਨੂੰ ਲੱਗਦਾ ਜਿਵੇਂ ਕਿ ਕਾਂਗਰਸ ਪਾਰਟੀ ਦਾ ਇਕੱਠ ਕੀਤਾ ਸੀ ਚਰਨਜੀਤ ਚੰਨੀ ਜੀ ਨੇ, ਤਾਂ ਸਾਰਿਆਂ ਨੂੰ ਉਹਨਾਂ ਨੇ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕਿ ਉਸ ਚੀਜ਼ ਨੂੰ ਜਿਹੜਾ ਪ੍ਰੋਗਰਾਮ ਸੀਗਾ ਉਹਨੂੰ ਇੱਕ ਰਾਜਨੀਤਿਕ ਪ੍ਰੋਗਰਾਮ ਦਾ ਵੀ ਨਾਂ ਦਿੱਤਾ ਜਾ ਰਿਹਾ ਕਿ ਸ਼ਾਇਦ ਜਿਹੜਾ ਚਰਨਜੀਤ ਚੰਨੀ ਨੂੰ ਸੀਐਮ ਦਾ ਚਿਹਰਾ ਐਲਾਨਿਆ ਜਾ ਸਕਦਾ ਹੈ ਕਾਂਗਰਸ ਦੇ ਵੱਲੋਂ।
ਨਹੀਂ, ਉਹ ਰਾਜਨੀਤਿਕ ਪ੍ਰੋਗਰਾਮ ਕੋਈ ਨਹੀਂ ਸੀਗਾ। ਉਹਦੇ ਇੱਕ ਮਤਲਬ ਆਪਦੇ ਪਰਿਵਾਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ, ਉੱਥੇ ਚਰਨਜੀਤ ਸਿੰਘ ਚੰਨੀ ਨੇ ਸਭ ਨੂੰ ਸੱਦਾ ਦਿੱਤਾ, ਸਾਰੇ ਬੰਦੇ ਆਏ ਉੱਥੇ, ਹਰ ਇੱਕ ਐਮਐਲਏ ਆਇਆ, ਹਰ ਇੱਕ ਐਕਸ ਮੰਤਰੀ ਆਇਆ, ਠੀਕ ਹੈ, ਸੀਐਮ ਸਾਹਿਬ ਐਕਸ ਚੰਨੀ ਸਾਹਿਬ ਸੀਗੇ, ਉਹ ਸਾਰੇ ਹੋਏ। ਉਹ ਰਾਜਨੀਤੀ ਕੋਈ ਨਹੀਂ ਸੀਗੀ, ਉਹ ਇੱਕ ਮਤਲਬ ਧਾਰਮਿਕ ਪ੍ਰੋਗਰਾਮ ਸੀਗਾ। ਉਹਦੇ ਬੇਟੇ ਦਾ ਬਰਥਡੇ ਸੀ, ਉਹਨੇ ਖੁਸ਼ੀ ਜ਼ਾਹਰ ਕੀਤੀ। ਖੁਸ਼ੀ ਦੇ ਵਿੱਚ ਹਰ ਇੱਕ ਬੰਦੇ ਨੇ ਜਾ ਕੇ ਚੰਨੀ ਸਾਹਿਬ ਨੂੰ ਜੱਫੀ ਪਾਈ ਤੇ ਜਿੰਨੇ ਧੜੇਬੰਦੀ ਸੀ ਉਹਦੇ ਸਾਰੇ ਉਹ ਖਤਮ ਹੀ ਹੋ ਗਏ। ਹੁਣ ਆਉਣ ਵਾਲਾ ਟਾਈਮ ਕਾਂਗਰਸ ਵਾਸਤੇ ਚੰਗਾ ਹੋਊ।
ਬੀਜੇਪੀ ਵੀ ਇਹਨਾਂ ਚੋਣਾਂ 'ਚ ਉਤਰੀ ਹੈ, ਤਾਂ ਉਹਦਾ ਪਰ ਉਹਦੀ ਪਰਫਾਰਮੈਂਸ ਤੁਹਾਨੂੰ ਕਿਵੇਂ ਲੱਗਦਾ ਹੈ, ਅਕਾਲੀ ਦਲ ਦੇ ਮੁਕਾਬਲੇ ਕਿਵੇਂ ਰਹੂਗੀ ਇਸ ਵਾਰ?
ਦੇਖੋ ਜੀ, ਬੀਜੇਪੀ ਵਾਲੇ ਬਾਰੇ ਮੈਂ ਕਹਿ ਨਹੀਂ ਸਕਦਾ ਹੈਗਾ, ਕਿਉਂਕਿ ਬੀਜੇਪੀ ਜਿਹੜੀ ਹੈਗੀ ਉਹ ਸਾਰੀ ਕਿਸਾਨ ਵਿਰੋਧੀ ਹੈ।
ਜੀ।
ਹੁਣ ਤਾਂ ਦੇਖੋ ਲੋਲੀਪੌਪ ਦੇਈ ਜਾਂਦੀ ਆ ਕਿ ਦਿੱਲੀ ਦੇ ਵਿੱਚ ਬੀਜੇਪੀ ਨੇ ਕਿਸਾਨਾਂ ਨਾਲ ਕੀ ਕੀਤਾ, ਬਹੁਤ ਮਾੜਾ ਵਿਵਹਾਰ ਕੀਤਾ।
ਜੀ।
ਬੀਜੇਪੀ ਬਾਰੇ ਨਹੀਂ ਕਹਿ ਸਕਦੇ, ਨਾ ਮੈਂ ਅਕਾਲੀ ਦਲ ਬਾਰੇ ਕਹਿ ਸਕਾਂ। ਸੋ ਦੋਨੇ ਪਾਰਟੀਆਂ ਨੂੰ ਮੈਂ ਤਾਂ ਨਹੀਂ, ਦੇਖੋ ਮੈਂ ਤਾਂ ਇਗਨੋਰ ਕਰਦਾ ਹੈਗਾ, ਪਰ ਆਉਣ ਵਾਲੀ ਕਾਂਗਰਸ ਪਾਰਟੀ ਹੈਗੀ ਹੈ, ਹੰਡਰਡ ਪਰਸੈਂਟ ਪੱਕਾ ਕਾਂਗਰਸ ਪਾਰਟੀ ਆਊਗੀ।
ਵੀਡੀਓ ਦੇਖਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਧੰਨਵਾਦ ਕਰਦਾ ਜੀ ਸਭ ਦਾ ਵੀਡੀਓ ਦੇਖਣ ਵਾਲਿਆਂ ਨੂੰ ਵੀ ਕਾਂਗਰਸ ਪਾਰਟੀ ਨੇ ਆਪਦੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਉਮੀਦਵਾਰ ਐਲਾਨੇ ਹੈ, ਪਰ ਤੁਸੀਂ ਐ ਮੰਨੋ ਵੀ ਜਦੋਂ ਕਿਸੇ ਦੀ ਸਰਕਾਰ ਉਲਟ ਹੋਵੇ, ਕੋਈ ਬੰਦਾ ਖੜਾ ਹੋਣ ਨੂੰ ਤਿਆਰ ਨਹੀਂ, ਤਾਂ ਉਤਸ਼ਾਹ ਹੀ ਐਡਾ ਵੱਡਾ ਹੋ ਗਿਆ ਕਾਂਗਰਸ ਪਾਰਟੀ ਦੇ ਵਰਕਰਾਂ 'ਚ। ਜਿਹੜੇ ਉਮੀਦਵਾਰ ਖੜੇ ਹੋਏ ਹੈਗੇ ਤਾਂ ਉਹ ਆਪੇ ਚੱਲ ਕੇ ਕਹਿੰਦੇ ਆ ਵੀ ਅਸੀਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਖੜੇ ਹੈਗੇ। ਸੋ ਮੈਂ ਤਾਂ ਆਸ ਕਰਦਾ ਬਾਈ ਜੀ ਵੀ ਸਾਰੇ ਬੰਦੇ ਮਤਲਬ ਵੱਧ ਚੜ ਕੇ ਹਿੱਸਾ ਲੈ ਰਹੇ ਆ ਕਾਂਗਰਸ ਪਾਰਟੀ ਦੇ ਵਿੱਚ। ਬਸ ਮੇਰੀ ਆਹੀ ਬੇਨਤੀ ਹੈ।
ਇਹਦਾ ਇੱਕ ਲਾਸਟ ਸਵਾਲ ਹੋਰ ਕਰ ਲੈਂਦੇ ਆ। ਇਹਦਾ ਤੁਸੀਂ ਕਾਰਨ ਕੀ ਮੰਨਦੇ ਹੋ? ਜਿਵੇਂ ਤੁਸੀਂ ਕਿਹਾ ਕਿ ਕਾਂਗਰਸ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਤਾਂ ਉਹਦਾ ਕੀ ਕਾਰਨ ਮੰਨਦੇ ਹੋ? ਕੀ ਤੁਹਾਨੂੰ ਇਹ ਲੱਗਦਾ ਹੈ ਵੀ ਕਾਂਗ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪਹਿਲਾਂ ਨਾਲੋਂ ਮੱਧਮ ਪਈ ਹੈ, ਤਾਂ ਕਰਕੇ ਉਤਸ਼ਾਹ ਦੇਖਣ ਨੂੰ ਮਿਲਿਆ ਵੀ ਆਪਣੀ ਜਿੱਤ ਹੋ ਸਕਦੀ ਹੈ? ਕੀ ਕਾਰਨ ਮੰਨਦੇ ਹੋ ਜਿਹੜਾ ਇੰਨਾ ਉਤਸ਼ਾਹ ਦੇਖਣ ਨੂੰ ਮਿਲਿਆ ਤੁਹਾਨੂੰ ਅੱਜ?
ਜਿਹੜੇ ਆਮ ਆਦਮੀ ਦੀ ਪਰ ਪਾਰਟੀ ਜਦੋਂ ਆਈ ਹੈਗੀ, ਇਹਨੇ ਵਾਅਦੇ ਕੀਤੇ ਸੀ।
ਤੁਸੀਂ ਐ ਮੰਨੋ ਵੀ ਅਕਾਲੀ ਦਲ ਨੇ ਵੀ ਵੋਟ ਆਮ ਆਦਮੀ ਨੂੰ ਪਾਈ, ਕਾਂਗਰਸ ਨੇ ਵੀ ਵੋਟ ਪਾਈ, ਆਪੋ ਚੱਲ ਕੇ ਬਾਨਵੇਂ ਐਮਐਲਏ ਬਣੇ। ਲੋਕਾਂ ਨੂੰ ਯਕੀਨ ਸੀਗਾ ਵੀ ਇਹ ਸਰਕਾਰ ਬਹੁਤ ਕੁਝ ਕਰੂਗੀ, ਲੋਕਾਂ ਨੇ ਉਮੀਦਾਂ ਰੱਖੀਆਂ ਸੀ, ਪਰ ਸਰਕਾਰ ਉਹਨਾਂ ਉਮੀਦਾਂ ਦੇ ਉੱਤੇ ਖਰੀ ਨਹੀਂ ਉਤਰੀ ਹੈਗੀ। ਦੁਬਾਰਾ ਤਾਂ ਕਰਕੇ ਚੰਨੀ ਸਾਹਿਬ ਨੂੰ ਮਤਲਬ ਵਰਕਰ ਵੋਟਰ ਯਾਦ ਕਰ ਰਹੇ ਹੈ। ਲਾਸਟ ਦੇ ਵਿੱਚ ਚੰਨੀ ਸਾਹਿਬ ਨੇ ਅਠਾਰਾਂ ਹਜ਼ਾਰ ਰੁਪਈਆ ਜ਼ਿਮੀਂਦਾਰਾਂ ਨੂੰ ਕਿੱਲੇ ਦਾ ਨਰਮੇ ਦੀ ਮਾਰ ਦਿੱਤੀ, ਗਰੀਬਾਂ ਨੂੰ ਮਾਰ ਦਿੱਤੀ, ਸਭ ਨੂੰ ਉਹਨੇ ਇੱਕ ਰੱਖਿਆ। ਸੋ ਉਹਦੇ ਵਾਸਤੇ ਮਤਲਬ ਇਹਨਾਂ ਤੋਂ ਉਮੀਦਾਂ ਬਹੁਤ ਸੀ, ਉਮੀਦਾਂ ਉਹ ਖਤਮ ਹੋ ਗਈਆਂ। ਇੱਕ ਹਜ਼ਾਰ ਰੁਪਈਆ ਇਹਨਾਂ ਨੇ ਲੇਡੀਜ਼ ਨੂੰ ਕਰਿਆ ਸੀਗਾ, ਉਹ ਨਹੀਂ ਦਿੱਤਾ ਹੈਗਾ। ਬਹੁਤ ਸਾਰੇ ਵਾਅਦੇ ਇਹੋ ਜਿਹੇ ਆ ਵੀ ਜਿਹੜੇ ਤੇ ਇਹ ਪੂਰੇ ਉਤਰੇ ਨਹੀਂ ਹੈਗੇ। ਤੇ ਹੁਣ ਆਸ ਹੈਗੀ ਅੱਗੇ ਸਰਕਾਰ ਆਉਣ ਦੀ ਕਾਂਗਰਸ ਪਾਰਟੀ ਦੀ, ਉਹਤੇ ਬਹੁਤ ਵੱਡੀਆਂ ਉਮੀਦਾਂ ਜੀ। ਉਮੀਦਾਂ ਦੇ ਉੱਤੇ ਮਤਲਬ ਹਰ ਇੱਕ ਤੇ ਸਰਕਾਰ ਖਰੀ ਉਤਰੂਗੀ।
ਆਪਾਂ ਦੇਖਦੇ ਹਾਂ ਆਪਣਾ ਜਿਹੜਾ ਇਹ ਹਲਕਾ ਜਿੱਥੇ ਆਪਾਂ ਮੌਜੂਦ ਆ, ਇਹਦੇ ਨਾਲ ਹਰ ਵਾਰ ਵਿਤਕਰਾ ਹੋ ਜਾਂਦਾ। ਇਹ ਆਪਾਂ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਨਹੀਂ ਕਹਿ ਸਕਦੇ, ਕੁਦਰਤ ਵੱਲੋਂ ਹੀ ਹੋ ਜਾਂਦਾ ਕਿ ਜਦੋਂ ਇੱਥੇ ਐਮਐਲਏ ਜਿੱਤ ਜਾਂਦਾ ਤਾਂ ਉਹ ਉਹਨਾਂ ਦੀ ਸਰਕਾਰ ਨਹੀਂ ਬਣਦੀ, ਜਦੋਂ ਜਿਹਦੀ ਸਰਕਾਰ ਬਣ ਜਾਂਦੀ ਇੱਥੋਂ ਦਾ ਐਮਐਲਏ ਹਾਰ ਜਾਂਦਾ। ਤਾਂ ਹੁਣ ਆਉਣ ਵਾਲੇ ਸਮੇਂ 'ਚ ਕੋਈ ਹੈ ਸੰਭਾਵਨਾ ਵੀ ਆਪਣੇ ਏਰੀਆ ਦਾ ਵੀ ਕੋਈ ਵਿਕਾਸ ਹੋ ਸਕਦਾ ਤੇ ਆਪਣੀ ਆਪਣੇ ਐਮਐਲਏ ਦੀ ਸਰਕਾਰ ਵੀ ਬਣ ਸਕਦੀ?
ਦੇਖੋ, ਇਹ ਚੀਜ਼ਾਂ ਹੈਗੀਆਂ ਜੀ। ਜਦੋਂ ਕਾਂਗਰਸ ਦੀ ਸਰਕਾਰ ਆਈ ਉਦੋਂ ਅਕਾਲੀ ਦਲ ਦਾ ਉਮੀਦਵਾਰ ਜਿੱਤਿਆ, ਜਦੋਂ ਅਕਾਲੀ ਦਲ ਦੀ ਆਈ ਉਦੋਂ ਕਾਂਗਰਸ ਦਾ ਜਿੱਤਿਆ। ਪਰ ਹੁਣ ਉਹ ਚੀਜ਼ਾਂ ਨੂੰ ਲੋਕਾਂ ਨੇ ਸਾਰਾ ਦੇਖ ਲਿਆ, ਠੀਕ ਹੈ। ਲੋਕ ਅਵੇਅਰਨੈਸ ਹੋ ਗਈ ਲੋਕਾਂ 'ਚ, ਵੋਟਰਾਂ 'ਚ ਅਵੇਅਰਨੈਸ ਹੋ ਗਈ, ਵੋਟਰ ਸਿਆਣੇ ਹੋ ਗਏ। ਹੁਣ ਜਿਹਦੀ ਸਰਕਾਰ ਆਉਂਦੀ ਆ ਉਹਦਾ ਐਮਐਲਏ ਬਣਦਾ, ਅਗਲੀ ਜਿਹੜੀ ਸਰਕਾਰ ਆਊਗੀ ਐਮਐਲਏ ਉਸੇ ਦਾ ਹੀ ਬਣੂਗਾ। ਉਹ ਹੈਗਾ ਜੀ।
ਠੀਕ ਹੈ, ਧੰਨਵਾਦ। ਸੋ ਆਪਾਂ ਗੱਲਬਾਤ ਕੀਤੀ ਸਾਬਕਾ ਐਮਐਲਏ ਜਤਿੰਦਰ ਸਿੰਘ ਮੋਫਰ ਦੇ ਸੁਪੁੱਤਰ ਬਿਕਰਮ ਮੋਫਰ ਦੇ ਨਾਲ, ਤੇ ਇਸ ਤੋਂ ਬਿਨਾਂ ਜਿਹੜੇ ਰਾਏਪੁਰ ਜ਼ੋਨ ਦੇ ਬਲਾਕ ਸੰਮਤੀ ਦੇ ਉਮੀਦਵਾਰ ਮੱਖਣ ਲਾਲ ਜੀ ਨੇ, ਤਾਂ ਉਹਨਾਂ ਨੇ ਦੱਸਿਆ ਕਿ ਕਿਹੜੇ ਕਿਹੜੇ ਮੁੱਦਿਆਂ ਲੈ ਕੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਕਾਂਗਰਸ ਪਾਰਟੀ ਵੱਲੋਂ ਚੋਣਾਂ ਲੜ ਰਹੇ ਨੇ। ਤਾਂ ਹੁਣ ਮੈਨੂੰ ਦਿਓ ਇਜਾਜ਼ਤ, ਇਸੇ ਤਰ੍ਹਾਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀ ਚੋਣਾਂ ਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।